ਆ ਜਾਂਦੇ ਥੱਲੇ ਵਾਲੇ, ਇਹ ਤਾਂ ਬੜਾ ਇਹਦਾ ਧੱਕਾ।
ਹੋਰ ਠੀਕ ਠਾਕ ਜੀ। ਬਹੁਤ ਅ, ਅੱਜ ਖੁਸ਼ੀ ਦੀ ਗੱਲ ਆ ਕਿ ਅ, ਜਿਹੜੀ ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ, ਉਹਦੀ ਬਹੁਤ ਵੱਡੀ ਜਿੱਤ ਹੋਈ ਆ, ਲੋਕਾਂ ਦੀ ਬਹੁਤ ਵੱਡੀ ਜਿੱਤ ਹੋਈ ਆ ਕਿ ਅੱਜ ਸਾਰੇ ਸਾਡੇ ਸਾਥੀ ਜਿਹੜੇ ਪੁਲਿਸ ਨੇ ਜ਼ਬਰ ਕਰਕੇ ਜੇਲ੍ਹ ਦਿੱਤੇ ਹੋਏ ਸੀ, ਬਿਨਾਂ ਸ਼ਰਤ ਤੋਂ ਰਿਹਾਅ ਹੋਏ ਆ ਔਰ ਅਸੀਂ ਸਾਰਿਆਂ ਨੂੰ ਬਹੁਤ ਖੁਸ਼ੀ-ਖੁਸ਼ੀ ਘਰੇ ਲੈ ਕੇ ਚੱਲੇ ਆ ਤੇ ਰਹਿੰਦੀਆਂ ਮੰਗਾਂ ਤੇ ਲਗਾਤਾਰ ਸਾਡਾ ਸੰਘਰਸ਼ ਆ ਜਿਹੜਾ ਓਨਾ ਚਿਰ ਮੁਕੰਮਲ ਜਿੱਤ ਤੱਕ ਲੈ ਕੇ ਜਾਵਾਂਗੇ। ਦੋਸ਼ੀਆਂ ਨੂੰ ਸਜ਼ਾਵਾਂ ਵੀ ਦਵਾਈਆਂ ਜਾਣਗੀਆਂ, ਜ਼ਖਮੀਆਂ ਦੇ ਇਲਾਜ ਵੀ ਕਰਾਏ ਜਾਣਗੇ, ਜਿਨ੍ਹਾਂ ਦਾ ਨੁਕਸਾਨ ਕੀਤਾ, ਘਰ ਤੋੜੇ ਭੰਨੇ ਗਏ ਆ, ਉਹਨਾਂ ਨੂੰ ਉਹਨਾਂ ਮੁਆਵਜ਼ਾ ਦਿੱਤਾ ਜਾਊਗਾ, ਦਵਾਇਆ ਜਾਊ ਸਰਕਾਰ ਤੋਂ। ਇਹ ਪੂਰੇ ਦਾ ਪੂਰਾ ਸੰਘਰਸ਼ ਆ ਜਿਹੜਾ ਲੋਕਾਂ ਦੀ ਅਗਵਾਈ 'ਚ, ਲੋਕਾਂ ਦੀ ਤਾਕਤ ਦੇ ਨਾਲ ਜਿਹੜਾ ਜਿੱਤਿਆ ਗਿਆ।
ਕੱਲ੍ਹ ਜੈਤੋ ਦੇ ਐਮਐਲਏ ਦਾ ਬਿਆਨ ਆਇਆ ਸੀਗਾ ਕਿ ਅ, ਜਿਹੜਾ ਹੈਗਾ ਇਸ ਮਾਮਲੇ ਨੂੰ ਦੋਵਾਂ ਧਿਰਾਂ ਨੂੰ ਬਿਠਾ ਕੇ ਸੁਲਝਾ ਲਿਆ ਜਾਊਗਾ।
ਐਮ
ਕੋਈ ਰਾਜੀਨਾਮੇ ਵਾਲੇ ਪਾਸੇ ਗੱਲਾਂ ਚੱਲਣਗੀਆਂ?
ਦੇਖੋ, ਐਮਐਲਏ ਸਾਹਿਬ ਦਾ ਪਹਿਲਾਂ ਤਾਂ ਕੋਈ ਬਿਆਨ ਆਇਆ ਨਾ, ਜਦੋਂ ਖਾੜਾ ਮੱਘ ਗਿਆ ਤੇ ਜਦੋਂ ਐਮਐਲਏ ਦੇ ਸਾਹਮਣੇ ਧਰਤੀ ਜਿਹੜੀ ਸਿਆਸੀ ਜ਼ਮੀਨ ਖਿਸਕਣੀ ਸ਼ੁਰੂ ਹੋਈ ਆ, ਉਦੋਂ ਬੋਲੇ ਆ। ਇਸ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਜੈਤੋ ਦਾ ਐਮਐਲਏ ਇਸ ਕਾਂਡ ਦੇ ਲਈ ਜ਼ਿੰਮੇਵਾਰ ਆ। ਉਹਦੇ ਕਹਿਣ ਤੇ ਪੁਲਿਸ ਨੇ ਲਾਠੀਚਾਰਜ ਕਰਿਆ, ਉਹਦੇ ਕਹਿਣ ਤੇ ਪੁਲਿਸ ਨੇ ਘਰਾਂ ਦੀ ਭੰਨ ਤੋੜ ਕਰੀ ਆ, ਉਹ ਸਿੱਧਾ ਜ਼ਿੰਮੇਵਾਰ ਆ ਔਰ ਹੁਣ ਆਪਦੀ ਜਾਨ ਛਡਾਉਣ ਦੇ ਲਈ ਇਹੋ ਜਿਹੇ ਬਿਆਨ ਦੇ ਰਿਹਾ। ਅਸੀਂ ਉਹਨੂੰ ਕਹਿਣੇ ਆ ਕਿ ਤੇਰੇ ਕਹਿਣ ਤੇ ਸਾਰਾ ਕੁਝ ਹੋਇਆ, ਲੋਕ ਉਹਨੂੰ ਕਦੇ ਵੀ ਮਾਫ ਨਹੀਂ ਕਰਨਗੇ।
ਸਾਰੇ ਜਿਹੜੇ ਬਿਨਾਂ ਸ਼ਰਤ ਰਿਹਾਅ ਹੋ ਗਏ ਆ ਜੀ, ਤੇ ਹੁਣ ਤਾਂ ਇਹ ਆ ਕਿ ਅੱਜ ਵੱਡੀ ਖੁਸ਼ੀ ਦੀ ਗੱਲ ਆ ਕਿ ਸਾਡੇ ਜਿਹੜੇ ਮਜ਼ਦੂਰ ਸਾਥੀ ਉਹ ਬਿਨਾਂ ਸ਼ਰਤ ਉਹਨਾਂ ਨੂੰ ਰਿਹਾਅ ਕਰਾ ਕੇ ਚੱਲੇ ਆ। ਐਕਸ਼ਨ ਕਮੇਟੀ ਦੀ ਵੱਡੀ ਜਿੱਤ ਆ ਤੇ ਖਾਸ ਕਰਕੇ ਅਸੀਂ ਕਹਿਣਾ ਚਾਹੁੰਦੇ ਆ ਉਸ ਗਮਦੂਰੇ ਨੂੰ, ਹੰਕਾਰੀ ਨੂੰ, ਤੇ ਉਹਦਾ ਜਿਹੜਾ ਉਹ ਲੁੰਗ ਲਾਣਾ ਸੀ, ਜਿਹੜਾ ਉਸ ਦਿਨ ਬੜ੍ਹਕਾਂ ਮਾਰਦਾ ਸੀਗਾ ਤੇ ਇੱਟਾਂ ਰੋੜੇ ਮਾਰਦਾ ਸੀਗਾ, ਗੋਲੀਆਂ ਚਲਾਉਂਦਾ ਸੀਗਾ, ਕਿ ਆਹ ਦੇਖ ਲਾ ਗਮਦੂਰਿਆ, ਤੇਰੇ ਮਨ ਦਾ ਵਹਿਮ ਸੀ ਕਿ ਅਸੀਂ ਇਹਨਾਂ ਲੋਕਾਂ ਨੂੰ ਕੁੱਟਮਾਰ ਵੀ ਲਿਆ, ਇਹਨਾਂ ਤੇ ਗੋਲੀਆਂ ਵੀ ਚਲਾ ਲਈਆਂ, ਪਰਚੇ ਵੀ ਪਵਾਤੇ ਝੂਠੇ ਤੇ ਇਹਨਾਂ ਨੂੰ ਲੰਮਾ ਸਮਾਂ ਜੇਲ੍ਹ 'ਚ ਰੱਖਾਂਗੇ। ਤੇ ਅਸੀਂ ਜਿਹੜਾ ਐਕਸ਼ਨ ਕਮੇਟੀ ਵੱਲੋਂ ਤੇ ਲੋਕਾਂ ਦੇ ਸਾਥ ਦੇ ਨਾਲ ਜਿੰਨੇ ਮਜ਼ਦੂਰ ਸਾਥੀ ਸੀਗੇ ਉਹਨਾਂ ਨੂੰ ਬਿਨਾਂ ਸ਼ਰਤ ਰਿਹਾਅ ਕਰਾ ਕੇ ਚੱਲੇ ਆ। ਤੇ ਹੁਣ ਵਾਰੀ ਗਮਦੂਰੇ ਕੀ ਅੰਦਰ ਜਾਣ ਦੀ। ਕਹਿਣਾ ਚਾਹੁੰਦੇ ਗਮਦੂਰੇ ਨੂੰ ਕਿ ਦੇਖ, ਤੂੰ ਤਾਂ ਇਹਨਾਂ ਮਜ਼ਦੂਰਾਂ ਨੂੰ ਲੰਮੇ ਸਮੇਂ ਵਾਸਤੇ ਜੇਲ੍ਹ ਦੇ ਵਿੱਚ ਸਿੱਟਿਆ ਸੀ ਤੇ ਇਹਨਾਂ ਦੇ ਮਗਰ ਪੰਜਾਬ ਦੇ ਲੋਕ ਖੜੇ ਤੇ ਇਹਨਾਂ ਨੂੰ ਆਪਦੇ ਘਰਾਂ ਤੱਕ ਲੈ ਚੱਲੇ ਆ ਛਡਾ ਕੇ। ਤੇ ਪੁੱਤ ਮੇਰਿਆ, ਤੂੰ ਕੱਲ੍ਹ ਪਰਸੋਂ ਦਾ ਜਿੰਦਰੇ ਲਾ ਕੇ ਨਿਕਲਿਆ, ਤੇਰੀ ਜਿਹੜੀ ਮੋਕ ਨਾ ਖੁੱਚਾਂ ਹੁਣ ਲਿਬੜ ਰਹੀਆਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਲਦ ਤੋਂ ਜਲਦ ਜਿਹੜਾ ਉਹ ਤੈਨੂੰ ਵੀ ਜੇਲ੍ਹ ਦੇ ਅੰਦਰ ਧੱਕਿਆ ਜਾਊਗਾ। ਜੇਕਰ ਪ੍ਰਸ਼ਾਸਨ ਉਹਨੂੰ ਗਮਦੂਰੇ ਨੂੰ ਤੇ ਹੋਰ ਜਿਨ੍ਹਾਂ ਤੇ ਪਰਚਾ ਹੋਇਆ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਨਹੀਂ ਸੁੱਟਦਾ ਤੇ ਫਿਰ ਸਤਾਰਾਂ ਤਰੀਕ ਦਾ ਜੋ ਐਕਸ਼ਨ ਕਮੇਟੀ ਨੇ ਪ੍ਰੋਗਰਾਮ ਦਿੱਤਾ ਕਿ ਐਸਐਸਪੀ ਫਰੀਦਕੋਟ ਦਫ਼ਤਰ ਦਾ ਘਿਰਾਓ ਹੋਊਗਾ, ਉਹ ਫਿਰ ਜ਼ਰੂਰ ਹੋਊਗਾ।
ਤੁਹਾਡਾ ਸਰਪੰਚ ਇਸ ਵਕਤ ਮੌਜੂਦ ਨਹੀਂ ਹੈ, ਜਿਹੜੇ ਬੰਦੇ ਰਿਹਾਅ ਕੀਤੇ ਗਏ ਨੇ ਉਹਨਾਂ ਦੇ?
ਉਹ ਕੁਛ ਤਿੰਨ ਸਾਥੀ ਜਿਹੜੇ ਜਿਨ੍ਹਾਂ ਦਾ ਰਿਮਾਂਡ ਲਿਆ ਹੋਇਆ ਸੀਗਾ, ਉਹਨਾਂ ਨੂੰ ਬਾਹਰ ਦੀ ਬਾਹਰ ਹੀ ਜਿਹੜਾ ਰਿਹਾਅ ਕਰ ਰਹੇ, ਉਹ ਜੈਤੋ ਜਿਹੜਾ ਉਥੋਂ ਸਾਥੀਆਂ ਦੇ ਨਾਲ ਰਲਾਇਆ ਜਾਊ।
ਤੁਹਾਡੇ ਸਾਥੀਆਂ ਦੀ ਸਿਹਤ ਕਿੱਦਾਂ ਦੀ ਹੈ
ਜਿਹੜੀ ਹੁਣ ਗੱਲ ਆ ਜੀ, ਯਕਦਮ ਜੇਲ੍ਹ ਦੇ ਵਿੱਚੋਂ ਆਏ ਆ, ਪ੍ਰਸ਼ਾਸਨ ਨੇ ਬੱਸ ਦੇ ਵਿੱਚ ਬਿਠਾ ਦਿੱਤਾ ਉਹਨਾਂ ਨੂੰ। ਸਵੇਰ ਤੱਕ ਜਿਹੜੇ ਸਾਥੀ ਆ ਉਹ ਦੱਸਣਗੇ ਕਿ ਸਾਡਾ ਕਿਸ ਤਰ੍ਹਾਂ ਦੀ ਸਿਹਤ ਆ, ਕੀ ਹਾਲਾਤ ਨੇ, ਜਾਂ ਪਿੰਡ ਹੁਣ ਚੰਦਭਾਨ ਜਾਣਾ ਜੀ, ਉੱਥੇ ਪਤਾ ਲੱਗੂਗਾ, ਕਿਉਂਕਿ ਐਡੀ ਛੇਤੀ ਯਕਦਮ ਤਾਂ ਹੁਣ ਕੋਈ ਪਤਾ ਨਹੀਂ ਲੱਗਿਆ ਹੈ।
ਕੁੱਟਿਆ ਹੋਇਆ ਬਹੁਤ ਹੀ, ਬਸ ਬਸ ਜਿੱਤ ਗਈ ਆਪਦੇ ਘਰੇ ਆ ਕੇ ਜਥੇਬੰਦੀਆਂ ਨੇ ਜਿਤਾ ਦਾ। ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ।
ਤੇ ਸਰਪੰਚ ਸਾਹਿਬ ਤੁਹਾਡੇ ਨਾਲ?
ਓ ਨਹੀਂ, ਸਰਪੰਚ ਸਾਹਿਬ ਹੈ ਨਹੀਂ ਜੀ ਸਾਡੇ ਨਾਲ ਜੀ।
ਉਹਨਾਂ ਨੂੰ ਜੇਲ੍ਹ ਨਹੀਂ ਲੱਗੇ ਹਲੇ?
ਨਹੀਂ, ਹਲੇ ਜੇਲ੍ਹ ਨਹੀਂ ਲੈ ਕੇ ਆਈ, ਉਹ ਰਿਮਾਂਡ ਤੇ ਸੀ ਚਾਰ ਦਿਨਾਂ ਦੇ ਲਈ।
ਹੁਣ ਛੱਡਣਗੇ ਵੈਸੇ ਕਹਿੰਦੇ?
ਛੱਡਤਾ ਜੀ, ਹਾਂਜੀ।